ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਭਾਈ, ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਹੈ, ਕਰਵਾਚੌਥ ਵਰਤ ਆ ਰਹੇ ਨੇ। ਇਸ ਕਰਕੇ ਆਪਣੇ ਕੋਲੇ ਬੜੇ ਹੀ ਸ਼ਾਨਦਾਰ ਲੁੱਕ ਵਾਲੇ ਫੈਂਸੀ ਫੈਂਸੀ ਨਿਊ ਕਨਸੈਪਟ ਪਹੁੰਚੇ ਆ। ਬਹੁਤ ਹੀ ਸ਼ਾਨਦਾਰ ਟੌਪ ਕੁਆਲਿਟੀ ਮਾਲ ਪਹੁੰਚ ਚੁੱਕਿਆ। ਵਿਆਹ ਸ਼ਾਦੀਆਂ ਵਾਲੇ ਬਰੀਆਂ ਵਾਲੇ ਸੂਟ ਸੂਟ ਤੁਹਾਨੂੰ ਸਾਰੇ ਆਪਾਂ ਖੋਲ ਕੇ ਵੀ ਦਿਖਾਵਾਂਗੇ। ਡੇਲੀ ਨਵੀਂ ਵੈਰਾਈਟੀ ਆਉਂਦੀ ਹੈ ਆਪਣੇ ਕੋਲੇ, ਰੋਜ਼ ਤੋਂ ਰੋਜ਼ ਨਵੀਂ ਨਵੇਂ ਸੋਹਣੇ ਸੋਹਣੇ ਸੂਟ daily up to date ਜੋ ਵੀ ਆਪਣੇ ਕੋਲੇ ਮਾਲ ਪਹੁੰਚੂਗਾ, ਵੀਡੀਓ ਰਾਹੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਜੀ। ਇਹ ਸਾਰੇ ਸੂਟ ਆਪਾਂ ਤੁਹਾਨੂੰ ਬਹੁਤ ਮਾਲ ਹੈ, ਇੱਕ ਇੱਕ ਡਿਜ਼ਾਈਨ ਦੇ ਚਾਰ ਚਾਰ ਕਲਰ ਪਹੁੰਚੇ ਆਪਣੇ ਕੋਲੇ ਪੂਰੇ ਟੌਪ ਦੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸੂਟ ਸਾਰੇ ਤੁਹਾਨੂੰ ਆਪਾਂ ਖੋਲ ਕੇ ਦਿਖਾਵਾਂਗੇ। ਲਓ ਜੀ, ਚੈੱਕ ਕਰੋ, ਰੈੱਡ ਕਲਰ ਦਾ ਸੂਟ ਖੋਲਿਆ, ਬਹੁਤ ਹੀ ਸ਼ਾਨਦਾਰ। ਦੇਖੋ, ਫਿਨਿਸ਼ਿੰਗ ਚੈੱਕ ਕਰ ਲਿਓ ਵਰਕ ਦੀ, ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਸੂਟ ਪਹੁੰਚ ਗਿਆ। ਬਰੀਆਂ ਵਾਲਾ ਸਪੈਸ਼ਲ ਸੂਟ ਪਹੁੰਚਿਆ, ਵਰਤਾਂ ਲਈ ਸਪੈਸ਼ਲ ਪਹੁੰਚ ਚੁੱਕਿਆ। ਰੈੱਡ ਕਲਰ ਦਾ ਬਹੁਤ ਹੀ ਸੋਹਣਾ ਕਨਸੈਪਟ, ਟੌਪ ਕੁਆਲਿਟੀ, ਚਨੂਨ ਦਾ ਦੁਪੱਟਾ ਪਹੁੰਚ ਗਿਆ। ਦੇਖੋ ਜੀ, ਚੈੱਕ ਕਰੋ। ਲਓ ਜੀ, ਵਿਸਕੋਸ ਚਨੂਨ ਦੁਪੱਟੇ ਦੇ ਨਾਲ ਖੁੱਲਿਆ, ਸ਼ਾਨਦਾਰ ਡਿਜ਼ਾਈਨ ਹੈ। ਦੇਖੋ ਭਾਈ, ਕਿਆ ਬਾਤਾਂ ਨੇ। ਦੇਖੋ ਡਿਜ਼ਾਈਨ, ਲੈਸ ਪੱਟੀ ਲੱਗ ਗਈ ਹੈ। ਫੈਂਸੀ ਫੈਂਸੀ ਟੌਪ ਟੌਪ ਦੇ ਡਿਜ਼ਾਈਨ ਆ ਗਏ ਨੇ, ਬਹੁਤ ਹੀ ਪਿਆਰੇ ਪਿਆਰੇ। ਦੇਖੋ ਜੀ, ਚੈੱਕ ਕਰੋ, ਇੱਕ ਹੋਰ ਡਿਜ਼ਾਈਨ ਆ ਗਿਆ ਅਗਲਾ ਸ਼ਾਨਦਾਰ। ਇਹ ਜਿੰਨੇ ਵੀ ਆਪਣੇ ਕੋਲੇ ਡਿਜ਼ਾਈਨ ਪਹੁੰਚੇ, ਸਾਰੇ ਵੱਖੋ ਵੱਖਰੇ ਕੱਪੜਿਆਂ ਦੇ ਉੱਪਰ, ਜਿਹੜੇ ਕਿ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ, ਜਿਹੜੇ ਸਭ ਤੋਂ ਬੈਸਟ ਕੁਆਲਿਟੀਆਂ ਪਹੁੰਚ ਚੁੱਕੀਆਂ ਨੇ। ਦੇਖੋ ਭਾਈ, ਚੈੱਕ ਕਰੀ ਚਲੋ। ਰੇਟ ਆਪਣਾ ਬਹੁਤ ਹੀ ਵਾਜਬ ਹੁੰਦਾ, ਜ਼ਿਆਦਾ ਰੇਟ ਨਹੀਂ ਹੁੰਦਾ। ਰੇਟ ਆਪਣੇ ਪੂਰੇ ਮਿੱਠੇ ਮਿੱਠੇ ਹੁੰਦੇ ਆ ਕਹਿੰਦੇ। ਦੇਖੋ ਜੀ, ਚੈੱਕ ਕਰੋ, ਅੰਬੀਆਂ ਵਾਲਾ ਸੂਟ ਖੁੱਲਿਆ, ਹੈਂਡ ਵਰਕ ਤੇ ਥ੍ਰੈਡ ਵਰਕ ਦਾ ਮਿਕਸ ਕੰਮ ਰਹੂਗਾ ਜੀ। ਟੌਪ ਕੁਆਲਿਟੀ ਹੈ ਤੇ ਸਲਵਾਰ ਵਰਕ ਆ ਗਈ ਹੈ। ਦੇਖੋ ਭਾਈ, ਦੇਖੋ ਜੀ, ਸਲਵਾਰ ਤੇ ਵਰਕ ਕੀਤਾ ਗਿਆ ਸ਼ਾਨਦਾਰ ਤੇ ਫੈਂਸੀ ਲੈਸ ਪੱਟੀ, ਗੋਟਾ ਪੱਤੀ ਵਾਲੀ ਲੈਸ ਲੱਗ ਚੁੱਕੀ ਹੈ ਦੁਪੱਟੇ ਦੇ ਉੱਪਰ। ਦੇਖੋ ਜੀ, ਫੋਰ ਸਾਈਡ ਚੈੱਕ ਕਰ ਲਓ, ਕਿਆ ਬਾਤ ਹੈ ਜੀ। ਸੋਹਣੇ ਸੋਹਣੇ ਬੜੇ ਹੀ ਸ਼ਾਨਦਾਰ ਕਲਰ ਪਹੁੰਚੇ, ਲਾਈਟ ਕਲਰ ਦੇ ਵਿੱਚ ਖੁੱਲਿਆ ਸੂਟ, ਬਹੁਤ ਹੀ ਸ਼ਾਨਦਾਰ। ਦੇਖੋ ਭਾਈ। ਲਓ ਜੀ, ਅਗਲਾ ਡਿਜ਼ਾਈਨ ਆ ਗਿਆ, ਸਕਾਈ ਕਲਰ ਦਾ ਡਿਜ਼ਾਈਨ ਦਿਖਾ, ਵਿਸਕੋਸ ਔਰਗੈਂਜਾ ਸਿਮਰ। ਦੇਖੋ ਜੀ, ਕਿਆ ਬਾਤ ਹੈ ਜੀ। ਦੇਖੋ, ਓਰੀਜਨਲ ਕੱਪੜੇ ਪਹੁੰਚ ਗਏ ਨੇ, ਵਿਸਕੋਸ ਕੱਪੜੇ, ਥ੍ਰੈਡ ਵਰਕ ਤੇ ਹੈਂਡ ਵਰਕ ਦਾ ਮਿਕਸ ਕੰਮ ਰਹੂਗਾ। ਲਓ ਜੀ, ਕੁਆਲਿਟੀ ਆ ਗਈ ਹੈ ਸ਼ਾਨਦਾਰ ਤੇ ਪਿਓਰ ਦੀ ਸਲਵਾਰ ਵਰਕ ਵਾਲੀ, ਕਿਆ ਬਾਤਾਂ ਨੇ। ਦੇਖੋ ਡਿਜ਼ਾਈਨਿੰਗ, ਇਹ ਸਲਵਾਰ ਤੇ ਵਰਕ ਆਊਗਾ, ਫਲਾਵਰ ਤੇ ਦੁਪੱਟਾ ਆ ਗਿਆ ਲਾਜਵਾਬ। ਦੁਪੱਟੇ ਦਾ ਫੈਬਰਿਕ ਸੇਮ ਰਹੂਗਾ ਕਮੀਜ਼ ਦੇ ਨਾਲ ਦਾ, ਜਿੱਦਾਂ ਦਾ ਕਮੀਜ਼ ਦਾ ਫੈਬਰਿਕ ਉਦਾਂ ਦੁਪੱਟੇ ਦਾ ਆਊਗਾ ਭਾਈ। ਦੇਖੋ, ਢਾਈ ਢਾਈ ਮੀਟਰ ਦੀ ਕੱਟ ਦੇ ਵਿੱਚ ਦੁਪੱਟੇ ਖੁੱਲ ਗਏ ਨੇ, ਫੈਂਸੀ ਲੈਸ ਪੱਟੀ ਦੇ ਨਾਲ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ ਗਿਆ। ਦੇਖੋ, ਇਹ ਜਿੰਨੇ ਵੀ ਡਿਜ਼ਾਈਨ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਹਰੇਕ ਡਿਜ਼ਾਈਨ ਦੇ ਚਾਰ ਚਾਰ ਕਲਰ ਪਹੁੰਚੇ ਆਪਣੇ ਕੋਲੇ, ਬਿਲਕੁਲ ਨਿਊ ਤੇ ਫਰੈਸ਼ ਮਾਲ। ਇਹ ਮਤਲਬ ਕਿ ਆਪਣੇ ਕੋਲੇ ਡੇਲੀ ਨਵੀਂ ਵੈਰਾਈਟੀ ਆਉਂਦੀ ਆ ਅਪ ਟੂ ਡੇਟ ਵਰਕ ਵਾਲੀ, ਜਿੰਨੀ ਜਿੰਨੇ ਵੀ ਸੂਟ ਤਿਆਰ ਹੋ ਜਾਂਦੇ ਆ। ਮੋਰਨੀ ਵਾਲੀ ਕਢਾਈ ਵਾਲਾ ਡਿਜ਼ਾਈਨ ਹੈ। ਦੇਖੋ ਭਾਈ, ਇਹਦੇ ਹੈਂਡ ਵਰਕ ਦਾ ਕੰਮ ਹੈ ਤੇ ਥ੍ਰੈਡ ਵਰਕ ਹੈ। ਗਲੇ ਦੇ ਉੱਪਰ ਚੈੱਕ ਕਰ ਸਕਦੇ ਹੋ, ਬੀ ਸ਼ੇਪ, ਥੋੜਾ ਜਿਹਾ ਬੀ ਸ਼ੇਪ ਗਲਾ ਤੇ ਸਲਵਾਰ ਦੇ ਉੱਪਰ ਮੋਰਾਂ ਵਾਲੀ ਕਢਾਈ ਦਾ ਡਿਜ਼ਾਈਨ ਆ ਗਿਆ ਭਾਈ। ਦੇਖੋ, ਚੈੱਕ ਕਰੋ, ਕਿਆ ਬਾਤ ਹੈ ਜੀ।
ਦੋਨੋਂ ਸਾਈਡ ਪਿਓਰ ਦੀ ਸਲਵਾਰ ਰਹੂਗੀ ਇਦਾਂ। ਦੇਖੋ, ਬੇਲਾਂ ਨੇ ਦੋਨੋਂ ਪਾਸੇ, ਇੱਕ ਮੋਰ ਬਣਿਆ ਹੋਇਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਫਿਨਿਸ਼ਿੰਗ ਬਹੁਤ ਪਿਆਰੀ ਹੈ। ਲਓ ਜੀ, ਦੁਪੱਟਾ ਦਿਖਾ ਦਿਓ। ਦੇਖੋ ਭਾਈ, ਮੋਰਨੀਆਂ ਵਾਲਾ ਦੁਪੱਟਾ ਖੁੱਲ ਚੁੱਕਿਆ ਹੈ। ਵਾਹ ਜੀ ਵਾਹ, ਕੀ ਬਾਤ ਹੈ! ਟੌਪ ਕੁਆਲਿਟੀ ਡਿਜ਼ਾਈਨ ਤੁਹਾਡੇ ਸਾਹਮਣੇ ਪੇਸ਼ ਹੋ ਚੁੱਕਿਆ ਭਾਈ। ਦੇਖੋ, ਵਿਸਕੋਸ ਔਰਗੈਂਜਾ ਸਿਮਰ ਦਾ ਦੁਪੱਟਾ ਉਹ ਰਹੂਗਾ ਢਾਈ ਮੀਟਰ ਦੀ ਕੱਟ ਦੇ ਵਿੱਚ। ਲਓ ਜੀ, ਅਗਲਾ ਡਿਜ਼ਾਈਨ ਦਿਖਾ ਦਿਓ ਕਿਰਾਂ, ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਪਹੁੰਚ ਗਿਆ। ਲਓ ਜੀ, ਕੀ ਬਾਤ ਹੈ ਜੀ! ਦੇਖੋ ਡਿਜ਼ਾਈਨ, ਵਿਸਕੋਸ ਔਰਗੈਂਜਾ ਐਲੀਫੈਂਟ ਦਾ ਡਿਜ਼ਾਈਨ ਖੁੱਲਿਆ, ਐਲੀਫੈਂਟ ਬਣਿਆ। ਦੇਖੋ, ਘੇਰੇ ਦੇ ਉੱਪਰ ਹੈਂਡ ਵਰਕ ਤੇ ਥ੍ਰੈਡ ਵਰਕ ਮਿਕਸ ਕੰਮ ਰਹੂਗਾ ਇਹ ਵੀ। ਦੇਖੋ ਜੀ, ਗਲੇ ਦੇ ਉੱਪਰ ਲਿਸ਼ ਲਿਸ਼ ਕਰਦੀ ਸਿੱਪੀ, ਸਿਤਾਰੇ ਲੱਗ ਚੁੱਕੇ ਨੇ ਬੜੇ ਪਿਆਰੇ। ਦੇਖੋ ਭਾਈ, ਸਲਵਾਰ ਵਰਕ, ਕਿਆ ਬਾਤਾਂ ਨੇ ਜੀ! ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲ ਚੁੱਕਿਆ ਤੇ ਦੁਪੱਟਾ ਆ ਗਿਆ ਲਾਜਵਾਬ ਗੋਟਾ ਪੱਤੀ ਲੈਸ ਵਾਲਾ ਫੈਂਸੀ ਆਰਟੀਕਲ ਪਰ। ਵਾਹ ਜੀ ਵਾਹ, ਕੀ ਬਾਤ ਹੈ! ਦੇਖੋ ਡਿਜ਼ਾਈਨ, ਦੇਖੋ ਟੌਪ ਡਿਜ਼ਾਈਨ, ਗੋਟਾ ਪੱਤੀ ਡਿਜ਼ਾਈਨ, ਫੈਂਸੀ ਲੈਸ ਪੱਤੀ ਵਾਲਾ ਡਿਜ਼ਾਈਨ ਖੁੱਲ ਗਿਆ ਟੌਪ ਦਾ। ਲਓ ਜੀ, ਅਗਲਾ ਡਿਜ਼ਾਈਨ ਆ ਗਿਆ ਇੱਕ ਹੋਰ ਬਹੁਤ ਹੀ। ਲਓ ਜੀ, ਪੀਚ ਕਲਰ ਦਾ ਡਿਜ਼ਾਈਨ ਆ ਗਿਆ, ਲਾਈਟ ਲਾਈਟ ਪੀਚ ਪੀਚ, ਸੋਹਣਾ ਸੋਹਣਾ ਰੰਗ ਆ ਗਿਆ। ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਖੁੱਲਿਆ ਡਿਜ਼ਾਈਨ, ਹੈਂਡ ਤੇ ਥ੍ਰੈਡ ਦਾ ਮਿਕਸ ਕੰਮ ਰਹੂਗਾ। ਦੇਖੋ ਭਾਈ, ਫਿਨਿਸ਼ਿੰਗ ਚੈੱਕ ਕਰ ਲਓ ਕੰਮ ਦੀ, ਬਹੁਤ ਹੀ ਸ਼ਾਨਦਾਰ ਹੈ। ਤੇ ਸਲਵਾਰ ਆ ਗਈ ਏ ਮੋਰਨੀਆਂ ਵਾਲੀ। ਦੇਖੋ ਭਾਈ, ਦੋ ਮੋਰ ਬਣਿਆ ਬੜੇ ਸੋਹਣੇ ਤੇ ਦੁਪੱਟਾ ਆ ਗਿਆ ਇਹਦਾ ਵਿਸਕੋਸ ਸਿਮਰ ਔਰਗੈਂਜਾ ਦਾ ਓਰੀਜਨਲ ਦੁਪੱਟਾ, ਹਾਈ ਫਾਈ ਢਾਈ ਮੀਟਰ ਦੀ ਕੱਟ ਦੇ ਵਿੱਚ। ਚੈੱਕ ਕਰੋ ਜੀ ਕੁਆਲਿਟੀ। ਦੇਖੋ ਭਾਈ, ਕੀ ਬਾਤ ਹੈ ਜੀ! ਇਹ ਸਾਰੇ ਮਾਲ ਆ ਗਏ ਨੇ ਟੌਪ ਦੇ, ਵਿਆਹ ਸ਼ਾਦੀ ਬਰੀਆਂ ਵਾਲੇ ਸੂਟ ਪੂਰੇ ਭਾਰੀ ਭਾਰੀ, ਜਿਵੇਂ ਕਿ ਹੁਣ ਕਰਵਾ ਚੌਥ ਆ ਰਿਹਾ, ਉਹਨਾਂ ਵਾਸਤੇ ਬਹੁਤ ਭੈਣਾਂ ਡਿਮਾਂਡ ਕਰਦੀਆਂ ਰੋਜ਼, ਕਈ ਰਹਿ ਜਾਂਦੇ ਆ ਗਾਹਕ। ਮਾਲ ਆਪਣੇ ਕੋਲੇ ਆਉਂਦਾ ਬਹੁਤ ਜ਼ਿਆਦਾ ਕੁਆਂਟੀਟੀ 'ਚ ਡਿੱਗਦਾ ਮਾਲ ਪੂਰਾ ਫੁੱਲ ਜਦੋਂ ਵੀ ਡਿੱਗਦਾ, ਪਰ ਗਾਹਕ ਜ਼ਿਆਦਾ ਹੋਣ ਕਰਕੇ ਵਿਕ ਜਾਂਦਾ ਭਾਈ। ਫਿਰ ਕਈ ਵਾਰ ਬਹੁਤ ਗਾਹਕ ਨਿਰਾਸ਼ ਮੁੜਦੇ ਆ ਥੋੜ੍ਹਾ ਜਿਹਾ ਮਹਿੰਗੀਆਂ ਕਢਾਈਆਂ ਤੋਂ। ਇਸ ਕਰਕੇ ਆਪਣੇ ਕੋਲੇ ਹੁਣ ਡੇਲੀ ਅਪ ਟੂ ਡੇਟ ਮਾਲ ਤਿਆਰ ਹੋ ਕੇ ਪਹੁੰਚਦਾ ਹੀ ਰਹਿੰਦਾ। ਸੋ ਇਹ ਵੀਡੀਓ ਨਾਲ ਆਪਾਂ ਤੁਹਾਨੂੰ ਸ਼ੇਅਰ ਕਰਦੇ ਰਹਾਂਗੇ ਨਾਲ ਦੀ ਨਾਲ ਜਿਹੜਾ ਵੀ ਆਈਟਮ ਆਪਣੇ ਕੋਲੇ ਪਹੁੰਚੂਗੀ। ਇਹ ਸਾਰੇ ਡਿਜ਼ਾਈਨ, ਜਿਵੇਂ ਕਿ ਜਿਹੜੀ ਕੱਲ ਵੀਡੀਓ ਸੀ ਉਹ ਕੱਲ ਸੂਟ ਪਹੁੰਚੇ ਸੀ, ਜਿਹੜੀ ਅੱਜ ਪਾਵਾਂ ਅੱਜ ਪਾ ਬਣਾ ਰਹੇ ਹਾਂ ਵੀਡੀਓ, ਇਹ ਆਪਣੇ ਕੋਲੇ ਅੱਜ ਹੀ ਮਾਲ ਪਹੁੰਚਿਆ ਹਜੇ ਹੁਣੇ ਹੁਣੇ। ਜਦੋਂ ਵੀ ਆਪਣੇ ਕੋਲੇ ਮਾਲ ਪਹੁੰਚ ਜਾਂਦਾ, ਨਾਲ ਦੀ ਨਾਲ ਇੱਕ ਇੱਕ ਸੂਟ ਕੱਢ ਕੇ ਸੈੱਟ ਵਾਈਜ਼ ਮਾਲ ਹੈ, ਹਰੇਕ ਡਿਜ਼ਾਈਨ ਦੇ ਚਾਰ ਚਾਰ ਕਲਰ। ਜਿੰਨੇ ਵੀ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ, ਹਰੇਕ ਡਿਜ਼ਾਈਨ ਦੇ ਚਾਰ ਚਾਰ, ਕਿਸੇ ਦੇ ਪੰਜ ਪੰਜ ਕਲਰ ਵੀ ਨੇ, ਵੱਖੋ ਵੱਖਰੇ ਰੰਗ ਬੜੇ ਹੀ ਸੋਹਣੇ ਸੋਹਣੇ ਪਹੁੰਚਿਆ। ਦੇਖੋ, ਸਲਵਾਰ ਵਰਕ ਦਾ ਡਿਜ਼ਾਈਨ ਬਹੁਤ ਸੋਹਣਾ ਖੁੱਲਿਆ ਵਿਸਕੋਸ ਔਰਗੈਂਜਾ ਦੇ ਉੱਪਰ, ਪੀਕੌਕ ਕਲਰ ਦਾ ਸੂਟ ਬਹੁਤ ਸ਼ਾਨਦਾਰ ਤੇ ਵਿਸਕੋਸ ਔਰਗੈਂਜਾ ਦਾ ਹੀ ਦੁਪੱਟਾ ਰਹੂਗਾ ਜੀ। ਦੇਖੋ ਜੀ, ਕੀ ਬਾਤ ਹੈ ਜੀ! ਚੈੱਕ ਕਰੋ, ਸ਼ਾਨਦਾਰ ਲੁੱਕ ਵਾਲਾ ਖੁੱਲਿਆ ਦੁਪੱਟਾ, ਫੈਂਸੀ ਲੈਸ ਪੱਟੀ ਲੱਗੀ ਹੈ ਫੋਰ ਸਾਈਡ ਨੇ। ਲਓ ਜੀ, ਇੱਕ ਹੋਰ ਡਿਜ਼ਾਈਨ ਆ ਗਿਆ, ਨਵਾਂ ਕੱਪੜਾ ਪਹੁੰਚਿਆ ਗਲਾਸ।
ਗਲਾਸ ਕੱਪੜੇ ਦੇ ਉੱਪਰ ਡਿਜ਼ਾਈਨ ਹੈ, ਕਿਆ ਬਾਤ ਹੈ ਜੀ। ਦੇਖੋ ਕੱਪੜਾ ਫੈਬਰਿਕ ਦੇਖੋ, ਬਹੁਤ ਹੀ ਸ਼ਾਨਦਾਰ ਹੈ। ਚੈੱਕ ਕਰੋ, ਬੇਸ ਬੜਾ ਪਿਆਰਾ ਕੱਪੜੇ ਦਾ ਤੇ ਮੋਰਾਂ ਵਾਲੀ ਕਢਾਈ ਵਾਲਾ ਡਿਜ਼ਾਈਨ ਹੈ ਜੀ। ਹੈਂਡ ਤੇ ਥ੍ਰੈਡ ਦਾ ਮਿਕਸ ਕੰਮ ਰਹੂਗਾ। ਦੇਖੋ ਭਾਈ, ਗਲੇ ਦੇ ਉੱਪਰ ਵੀ ਸ਼ਾਨਦਾਰ ਡਿਜ਼ਾਈਨ ਖੁੱਲ ਚੁੱਕਿਆ। ਟੌਪ ਦੇ ਸੋਹਣੇ ਸੋਹਣੇ ਫੈਂਸੀ ਫੈਂਸੀ ਡਿਜ਼ਾਈਨ ਆ ਜਿਹੜੇ ਕਿ ਖੁੱਲ ਰਹੇ ਨੇ। ਦੇਖੋ, ਮੋਰਾਂ ਵਾਲੀ ਕਢਾਈ ਸਲਵਾਰ ਦੇ ਉੱਪਰ ਵੀ ਹੈ, ਬਹੁਤ ਹੀ ਪਿਆਰਾ ਡਿਜ਼ਾਈਨ। ਤੇ ਦੁਪੱਟਾ ਖੁੱਲ ਗਿਆ ਭਾਈ ਕੱਟ ਵਰਕ ਵਾਲਾ, ਥ੍ਰੈਡ ਦਾ ਕੰਮ ਹੈ ਸਾਰਾ, ਕੱਟ ਵਰਕ ਕੀਤਾ ਗਿਆ, ਬਹੁਤ ਹੀ ਸੋਹਣਾ ਕਨਸੈਪਟ ਪਹੁੰਚਿਆ ਨਵਾਂ, ਕੀ ਬਾਤ ਹੈ ਜੀ। ਦੇਖੋ ਜੀ, ਇੱਕ ਹੋਰ ਆ ਗਿਆ ਵਿਸਕੋਸ ਔਰਗੈਂਜਾ ਦਾ ਸੋਹਣਾ ਜਿਹਾ ਲਾਈਟ ਲਾਈਟ ਕਲਰ ਹੈ, ਬੜਾ ਪਿਆਰਾ ਮਹਿੰਦੀ, ਫਿੱਕਾ ਮਹਿੰਦੀ ਕਲਰ ਕਹਿ ਸਕਦੇ ਹਾਂ ਇਹਨੂੰ ਆਪਾਂ। ਦੇਖੋ, ਬਹੁਤ ਹੀ ਸੋਹਣਾ ਰੰਗ ਖੁੱਲਿਆ ਜੀ। ਤੇ ਗਲੇ ਦੇ ਉੱਪਰ ਵੀ ਚੈੱਕ ਕਰ ਲਓ ਵਰਕ, ਦੇਖੋ ਭਾਈ, ਕੀ ਬਾਤ ਹੈ ਜੀ। ਤੇ ਸਲਵਾਰ ਕਢਾਈ ਵਾਲੀ ਪਹੁੰਚ ਚੁੱਕੀ ਹੈ, ਕਿਆ ਬਾਤਾਂ ਨੇ, ਦੇਖੋ ਜੀ। ਤੇ ਦੁਪੱਟਾ ਆ ਗਿਆ ਲਾਜਵਾਬ ਖੁੱਲ ਚੁੱਕਿਆ, ਕਹਿੰਦੇ ਵਿਸਕੋਸ ਔਰਗੈਂਜਾ ਦਾ ਕਢਾਈ ਵਾਲਾ। ਦੇਖੋ ਜੀ, ਬੜੇ ਹੀ ਸੋਹਣੇ ਸੋਹਣੇ ਦੁਪੱਟੇ, ਸਲਵਾਰਾਂ ਦੇ ਕੱਪੜੇ ਪੂਰੇ ਸ਼ਾਨਦਾਰ ਸ਼ਾਨਦਾਰ ਕਮੀਜ਼ਾਂ। ਇੱਕ ਹੋਰ ਡਿਜ਼ਾਈਨ ਖੁੱਲ ਗਿਆ, ਲਾਈਟ ਕਲਰ ਦੇ ਵਿੱਚ ਦਿਖਾਵਾਂਗੇ ਤੁਹਾਨੂੰ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਦੇਖੋ ਭਾਈ, ਹੈਂਡ ਹੈਂਡ ਦਾ ਕੰਮ ਹੈ ਜ਼ਿਆਦਾ ਇਹ ਤੇ। ਦੇਖੋ ਜੀ, ਚੈੱਕ ਕਰੋ, ਫੋਟੋ ਵੀ ਸਮਾਲ ਹੈ, ਬਿਲਕੁਲ ਸੇਮ ਡਿਜ਼ਾਈਨ ਰਹੂਗਾ ਫੋਟੋ ਤੇ ਬਣਿਆ ਹੋਇਆ ਜਿੱਦਾਂ ਦਾ। ਦੇਖੋ ਜੀ, ਚੈੱਕ ਕਰੋ ਡਿਜ਼ਾਈਨਿੰਗ, ਕੀ ਬਾਤ ਹੈ, ਫਿਨਿਸ਼ਿੰਗ ਬੜੀ ਪਿਆਰੀ ਹੈ। ਦੇਖੋ ਭਾਈ, ਗਲੇ ਦੇ ਉੱਪਰ ਤੱਕ ਬਹੁਤ ਹੀ ਸ਼ਾਨਦਾਰ ਲੁੱਕ ਵਾਲਾ ਸਲਵਾਰ ਵਰਕ, ਸਲਵਾਰ ਤੇ ਵੀ ਕਢਾਈ ਕੀਤੀ ਹੋਈ ਹੈ ਇਹਦੇ ਵੀ। ਦੇਖੋ ਕੀ ਬਾਤ ਹੈ ਜੀ, ਡਿਜ਼ਾਈਨ ਦੇਖੋ ਸਲਵਾਰ ਦਾ ਬਹੁਤ ਹੀ ਖੂਬਸੂਰਤ ਖੁੱਲ ਗਿਆ ਸ਼ਾਨਦਾਰ। ਤੇ ਦੁਪੱਟਾ ਕਹਿੰਦੇ ਕੰਟਰਾਸਟ ਆ ਗਿਆ ਭਾਈ ਕਢਾਈ ਨਾਲ ਦਾ। ਦੇਖੋ ਜੀ, ਕੀ ਬਾਤ ਹੈ ਜੀ, ਬਹੁਤ ਹੀ ਸ਼ਾਨਦਾਰ ਲੁੱਕ ਵਾਲਾ ਸੂਟ ਹੈ, ਗੋਟਾ ਪੱਤੀ ਲੈਸ ਵਾਲਾ ਫੈਂਸੀ ਦੁਪੱਟਾ। ਲਓ ਜੀ, ਕੋਰਾ ਗਾਜਰੀ ਕਲਰ ਦਾ ਡਿਜ਼ਾਈਨ ਖੁੱਲ ਚੁੱਕਿਆ, ਥ੍ਰੈਡ ਵਰਕ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਬਹੁਤ ਹੀ ਸ਼ਾਨਦਾਰ। ਤੇ ਪਲੱਸ ਸਲਵਾਰ ਵਰਕ ਦੇਖੋ, ਸਲਵਾਰ ਤੇ ਕਢਾਈ ਚੈੱਕ ਕਰੋ, ਬਹੁਤ ਹੀ ਭਾਰੀ ਕਢਾਈ ਕੀਤੀ ਹੋਈ ਆ, ਸੋਹਣੀ ਸੋਹਣੀ। ਦੇਖੋ ਜੀ, ਕੀ ਬਾਤ ਹੈ। ਦੁਪੱਟਾ ਦੇਖੋ, ਬਾਗ ਵਾਲਾ ਦੁਪੱਟਾ ਦੇਖੋ ਜੀ, ਫਰਕਾਬਾਦੀ ਡਿਜ਼ਾਈਨਿੰਗ ਆ ਬੜੀ ਪਿਆਰੀ। ਚੈੱਕ ਕਰੋ ਦੁਪੱਟੇ ਦਾ ਡਿਜ਼ਾਈਨ, ਦੇਖੋ ਜੀ, ਕੀ ਬਾਤ ਹੈ ਜੀ। ਓਰੀਜਨਲ ਟੈਬੀ ਸਿਲਕ ਦਾ ਦੁਪੱਟਾ ਰਹੂਗਾ ਇਹਦੇ ਨਾਲ। ਵਿਸਕੋਸ ਕੱਪੜੇ ਆ ਜਿੰਨੇ ਵੀ ਸਾਰੇ ਮਾਲ ਆਪਣੇ ਕੋਲ ਖੁੱਲ ਰਿਹਾ, ਸਾਰੇ ਵਿਸਕੋਸ ਕੱਪੜੇ ਆਉਣਗੇ ਜਿੰਨੇ ਵੀ ਹੁਣ ਮਤਲਬ ਮਾਰਕੀਟ ਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ, ਸਾਰਾ ਮਾਲ ਆਪਣੇ ਕੋਲੇ ਓਪਨ ਹੋ ਚੁੱਕਿਆ ਭਾਈ, ਸਟਾਕ ਵਾਧੂ ਹੈ। ਰਿਟੇਲ ਤੇ ਹੋਲਸੇਲ ਦੇ ਗਾਹਕਾਂ ਲਈ ਸਪੈਸ਼ਲ ਆਫਰਾਂ ਲੱਗ ਚੁੱਕੀਆਂ ਨੇ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਕਿਆ ਬਾਤ ਹੈ, ਡਿਜ਼ਾਈਨ ਦੇਖੋ, ਚੈੱਕ ਕਰੋ ਜੀ। ਲਓ ਜੀ, ਸਲਵਾਰ ਦਾ ਵਰਕ ਵੀ ਬਹੁਤ ਹੀ ਖੂਬਸੂਰਤ, ਦੇਖੋ ਚੈੱਕ ਕਰੋ, ਥ੍ਰੈਡ ਵਰਕ, ਫਿਨਿਸ਼ਿੰਗ ਬੜੀ ਪਿਆਰੀ ਹੈ। ਤੇ ਦੁਪੱਟਾ ਆ ਗਿਆ ਲਾਜਵਾਬ ਕੱਟ ਵਰਕ ਵਾਲਾ ਭਾਈ ਆ। ਲਓ ਜੀ, ਟੈਬੀ ਸਿਲਕ ਦਾ ਦੁਪੱਟਾ ਰਹੂਗਾ ਇਹਦੇ ਨਾਲ, ਕੱਟ ਵਰਕ ਦੋਨੋਂ ਸਾਈਡ ਪੂਰਾ ਵਧੀਆ ਕੀਤਾ ਹੋਇਆ। ਦੇਖੋ ਜੀ। ਲਓ ਜੀ, ਅਗਲਾ ਆ ਗਿਆ ਗਲਾਸ ਦੇ ਉੱਪਰ ਡਿਜ਼ਾਈਨ ਪਹੁੰਚ ਗਿਆ ਨਵਾਂ, ਕਿਆ ਬਾਤ ਹੈ ਜੀ। ਦੇਖੋ ਡਿਜ਼ਾਈਨਿੰਗ, ਓਰੀਜਨਲ ਗਲਾਸ, ਗਲਾਸ ਵੀ ਟੌਪ ਤੇ ਚੱਲ ਰਿਹਾ ਕੰਮ ਇਸ ਵਾਰ।
ਸੋਹਣੇ ਸੋਹਣੇ ਨਵੇਂ ਨਵੇਂ ਟੌਪ ਦੇ ਟ੍ਰੈਂਡਿੰਗਾਂ ਵਾਲੇ ਪਹੁੰਚ ਗਏ ਨੇ ਸੂਟ ਬੜੇ ਲਾਜਵਾਬ। ਦੇਖੋ ਭਾਈ, ਫਰਕਾਬਾਦੀ ਦਾ ਡਿਜ਼ਾਈਨ ਆ ਗਿਆ, ਰੈੱਡ ਕਲਰ ਦੇਖੋ। ਸਪੈਸ਼ਲ ਕਰਵਾਚੌਥ ਤੇ ਸਪੈਸ਼ਲ ਵਿਆਹ ਸ਼ਾਦੀਆਂ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲਿਆ। ਦੇਖੋ ਭਾਈ, ਚੈੱਕ ਕਰੋ ਡਿਜ਼ਾਈਨਿੰਗ। ਲਓ ਜੀ, ਉੱਪਰ ਤੱਕ ਪੂਰੇ ਫੁੱਲ ਵਰਕ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਤੇ ਇਹਦੇ ਸਲਵਾਰ ਤੇ ਬਾਜੂ ਦੇਖੋ ਜੀ, ਸਲਵਾਰ ਤੇ ਬਾਜੂ ਵਰਕ, ਕਿਆ ਬਾਤ ਹੈ ਜੀ, ਪੂਰਾ ਫੁੱਲ ਹੈਵੀ ਕੰਮ ਹੋਇਆ ਹੋਇਆ। ਦੁਪੱਟਾ ਤਾਂ ਲਾਜਵਾਬ ਹੀ ਹੈ, ਓਰੀਜਨਲ ਵਿਸਕੋਸ ਚਨੂਨ ਦਾ ਦੁਪੱਟਾ ਖੁੱਲ ਰਿਹਾ ਟੌਪ ਦਾ ਢਾਈ ਮੀਟਰ ਦੀ ਕੱਟ ਦੇ ਵਿੱਚ। ਚੈੱਕ ਕਰੋ ਜੀ, ਕਿਆ ਬਾਤ ਹੈ ਜੀ, ਬਾਗ ਵਾਲਾ ਵਰਕ ਹੈ, ਬਹੁਤ ਹੀ ਸੋਹਣਾ। ਦੇਖੋ ਡਿਜ਼ਾਈਨ ਪੂਰਾ ਟੌਪ ਦਾ ਹੈਵੀ ਹੈਵੀ ਕੰਮ ਹੋ ਗਿਆ। ਤੇ ਆ ਗਿਆ ਗਲਾਸ ਦਾ ਇੱਕ ਹੋਰ ਡਿਜ਼ਾਈਨ, ਕਿਆ ਬਾਤ ਹੈ ਜੀ, ਦੇਖੋ ਡਿਜ਼ਾਈਨਿੰਗ ਸ਼ਾਨਦਾਰ ਰਹੂਗੀ। ਲਓ ਜੀ, ਟੌਪ ਟੌਪ ਦੇ ਫੈਂਸੀ ਫੈਂਸੀ ਡਿਜ਼ਾਈਨ ਖੁੱਲ ਰਹੇ ਨੇ। Dasmesh Cloth House HODLA KALAN ਵਿੱਚ ਲੱਗ ਚੁੱਕਿਆ ਫੈਂਸੀ ਫੈਂਸੀ ਸੂਟਾਂ ਦਾ ਪੂਰਾ ਸੋਹਣਾ ਸੋਹਣਾ ਵਰਕ ਕੀਤਾ ਗਿਆ। ਦੇਖੋ ਸੂਟ ਦੇ ਉੱਪਰ ਮੇਲਾ ਲੱਗ ਚੁੱਕਿਆ ਸਾਰੇ ਸੂਟਾਂ ਦਾ। ਦੇਖੋ ਜੀ, ਕਿਆ ਬਾਤ ਹੈ ਜੀ। ਇਹਦੇ ਨਾਲ ਵੀ ਇਹ ਨਵਾਂ ਜਿਹਾ ਦੁਪੱਟਾ ਹੈ, ਇਹਦੇ ਵਿੱਚ ਬਰੀਕ ਬਰੀਕ ਲਾਈਨਿੰਗ ਜੀ ਬਣੀ ਹੋਈ ਆ, ਬਹੁਤ ਹੀ ਸੋਹਣੀ। ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲ ਗਿਆ। ਦੇਖੋ ਭਾਈ, ਕਿਆ ਬਾਤ ਹੈ ਜੀ, ਕਾਫੀ ਕਲਰ ਦਾ ਡਿਜ਼ਾਈਨ ਖੁੱਲ ਚੁੱਕਿਆ, ਸ਼ਾਨਦਾਰ, ਕਿਆ ਬਾਤ ਹੈ ਜੀ। ਗਲਾ ਚੈੱਕ ਕਰੋ ਤੇ ਘੇਰਾ ਨੀਚੇ, ਸਲਵਾਰ ਵਰਕ, ਵਾਹ ਜੀ ਵਾਹ, ਕਿਆ ਬਾਤ ਹੈ। ਦੁਪੱਟਾ ਲਾਜਵਾਬ। ਦੇਖੋ ਭਾਈ, ਦੁਪੱਟੇ ਪੂਰੇ ਹੈਵੀ ਹੈਵੀ ਤਿਆਰ ਕਰਦੇ ਆ ਬਰੀਆਂ ਵਾਲੇ ਗਾਹਕਾਂ ਦੀ। ਹੁਣ ਕੋਈ ਐ ਨਹੀਂ ਕਹਿ ਸਕਦਾ ਵੀ ਸਾਡੇ ਕੋਲ ਸਾਨੂੰ ਸੂਟ ਨਹੀਂ ਮਿਲਿਆ ਵਿਆਹ ਸ਼ਾਦੀ ਦਾ, ਕੋਈ ਨਿਰਾਸ਼ ਨਹੀਂ ਹੋਊਗਾ ਭਾਈ। ਲਓ ਜੀ, ਇੱਕ ਹੋਰ ਡਿਜ਼ਾਈਨ ਖੋਲਿਆ, ਬਹੁਤ ਹੀ ਸ਼ਾਨਦਾਰ ਲਾਈਟ ਲਾਈਟ ਪੀਚ ਕਲਰ ਦਾ ਡਿਜ਼ਾਈਨ ਆ ਗਿਆ, ਬਹੁਤ ਸੋਹਣੀ ਲੁੱਕ ਦੇ ਵਿੱਚ ਖੁੱਲਿਆ ਡਿਜ਼ਾਈਨ। ਦੇਖੋ ਭਾਈ, ਚਾਕਾਂ ਦੇ ਉੱਪਰ ਕਢਾਈ ਕੀਤੀ ਗਈ ਆ ਦੋਨੋਂ ਸਾਈਡ ਤੇ, ਗਲੇ ਤੇ ਲਾਜਵਾਬ ਡਿਜ਼ਾਈਨ ਬਣ ਗਿਆ ਭਾਈ। ਦੇਖੋ ਤੇ ਇਹਦੀ ਫੋਟੋ ਫੋਟੋ ਵੀ ਸਮਾਲ ਹੈ ਇਹਦਾ, ਫੋਟੋ ਦਿਖਾਓ, ਫੋਟੋ ਫੋਟੋ ਤੇ ਜਮਾ ਸੇਮ ਵਰਕ ਰਹੂਗਾ ਜਿੱਦਾਂ ਦਾ ਸੇਮ ਫੋਟੋ ਹੈ ਤੇ ਕਢਾਈ ਕਰੀ ਹੋਈ ਹੈ ਮਤਲਬ ਕਿ। ਆ ਦੇਖੋ ਜੀ, ਸਲਵਾਰ ਵਰਕ ਦੇਖੋ ਭਾਈ, ਦੁਪੱਟਾ ਕੱਟ ਵਰਕ ਵਾਲਾ ਫੈਂਸੀ ਖੁੱਲ ਚੁੱਕਿਆ, ਬਹੁਤ ਹੀ ਸ਼ਾਨਦਾਰ ਲੁੱਕ ਵਾਲਾ ਖੁੱਲਿਆ ਸੂਟ, ਕੱਟ ਵਰਕ ਦੁਪੱਟੇ ਤੇ ਸਲਵਾਰ ਤੇ ਕਢਾਈ ਤੇ ਕਮੀਜ਼ ਦੇ ਪਾ ਲਓ। ਦੇਖੋ ਭਾਈ, ਬਿਲਕੁਲ ਸੇਮ ਡਿਜ਼ਾਈਨ ਰਹੂਗਾ ਜਿੱਦਾਂ ਇਹ ਤੇ ਫੋਟੋ ਪੀਸ ਤੇ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਸੋਹਣੀ ਲੁੱਕ ਵਾਲਾ ਸੂਟ ਹੈ। ਤੇ ਟੈਬੀ ਸਿਲਕ ਦਾ ਦੁਪੱਟਾ ਰਹੂਗਾ ਇਹਦਾ ਵੀ। ਲਓ ਜੀ, ਟੌਪ ਦਾ ਇੱਕ ਹੋਰ ਡਿਜ਼ਾਈਨ ਖੁੱਲ ਗਿਆ ਵਿਸਕੋਸ ਔਰਗੈਂਜਾ ਦੇ ਉੱਪਰ, ਕਿਆ ਬਾਤ ਹੈ ਜੀ। ਦੇਖੋ ਜੀ, ਕਿਆ ਬਾਤਾਂ ਨੇ, ਟੌਪ ਟੌਪ ਦੇ ਫੈਂਸੀ ਫੈਂਸੀ ਡਿਜ਼ਾਈਨ ਜਿਹੜੇ ਕਿ ਖੁੱਲ ਰਹੇ ਨੇ ਪੂਰੇ ਸੋਹਣੇ ਸੋਹਣੇ। ਸਲਵਾਰ ਵਰਕ ਆ ਗਿਆ। ਦੇਖੋ ਭਾਈ, ਇਹ ਸਾਰਾ ਮਾਲ ਨਿਊ ਸਟਾਕ। ਕਾਊਂਟਰ ਨੰਬਰ ਦੱਸ ਦਿੰਦੇ ਆਪਾਂ ਤੁਹਾਨੂੰ, ਕਾਊਂਟਰ ਨੰਬਰ ਨੌਂ ਦੇ ਉੱਪਰ ਜਿੰਨੇ ਵੀ ਆ ਫੈਂਸੀ ਸੂਟ ਬਰੀਆਂ ਵਾਲੇ ਦਿਖਾ ਰਹੇ ਆ ਤੁਹਾਨੂੰ, ਕਾਊਂਟਰ ਨੰਬਰ ਨੌਂ ਦੇ ਉੱਪਰ ਇੱਕ ਵਾਰ ਫੇਰ ਦੱਸ ਦਿੰਦੇ ਆ ਭਾਈ, ਬਹੁਤ ਗਾਹਕ ਪੁੱਛਣ ਲੱਗ ਜਾਂਦੇ ਆ ਕਿਹੜੇ ਵੀ ਕਿੱਥੋਂ ਮਿਲਣਗੇ। ਇਹ ਸਾਰੇ ਸੂਟ ਜਿੰਨੇ ਵੀ ਆਪਾਂ ਤੁਹਾਨੂੰ ਦਿਖਾ ਰਹੇ ਆ, ਕਾਊਂਟਰ ਨੰਬਰ ਨੌਂ ਦੇ ਉੱਪਰ ਲੱਗ ਚੁੱਕਿਆ ਫੈਂਸੀ ਫੈਂਸੀ ਸੂਟਾਂ ਦਾ ਮੇਲਾ ਭਾਈ।
ਹੋਰ ਵਾਧੂ ਡਿਜ਼ਾਈਨ ਬਹੁਤ ਜ਼ਿਆਦਾ ਨੇ। ਦੇਖੋ, ਆਹ ਸਲਵਾਰ ਵਰਕ ਹੈ, ਦੁਪੱਟਾ ਆ ਗਿਆ ਕਢਾਈ ਵਾਲਾ। ਦੇਖੋ ਭਾਈ, ਲੈਸ ਪੱਟੀ ਲਾ ਕੇ ਫੈਂਸੀ ਫੈਂਸੀ ਦੁਪੱਟੇ ਹੋ ਗਏ ਨੇ ਤਿਆਰ। ਡਿਜ਼ਾਈਨ ਤਾਂ ਇੰਨੇ ਜ਼ਿਆਦਾ ਨੇ, ਸਾਡੇ ਕੋਲ ਦਿਖਾਉਣ ਦਾ ਟਾਈਮ ਨਹੀਂ ਹੁੰਦਾ, ਕਿਉਂਕਿ ਕੰਮ ਜ਼ਿਆਦਾ ਹੋਣ ਕਰਕੇ ਜਿੰਨਾ ਕੁ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਵੱਧ ਤੋਂ ਵੱਧ ਸੂਟ ਦਿਖਾਉਣ ਦੀ। ਸੋ ਦੇਖੋ ਜੀ, ਟਾਈ ਡਾਈ ਵਾਲਾ ਡਿਜ਼ਾਈਨ ਖੋਲਿਆ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ। ਦੇਖੋ, ਹੈਂਡ ਵਰਕ ਤੇ ਥ੍ਰੈਡ ਵਰਕ ਦਾ ਮਿਕਸ ਕੰਮ ਰਹੂਗਾ ਤੇ ਸਲਵਾਰ ਇਹਦੀ ਆਹ ਵਾਲੀ ਹੈ, ਦੁਪੱਟਾ ਸੌਰੀ। ਦੇਖੋ, ਫੈਂਸੀ ਲੈਸ ਪੱਟੀ ਵਾਲਾ ਫੈਂਸੀ ਫੈਂਸੀ ਦੁਪੱਟਾ ਖੁੱਲ ਚੁੱਕਿਆ ਤੇ ਸਲਵਾਰ ਆ ਗਈ ਆ ਵਰਕ ਵਾਲੀ ਭਾਈ। ਦੇਖੋ ਜੀ, ਕੰਟਰਾਸਟ ਸਲਵਾਰ, ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲ ਚੁੱਕਿਆ। ਲਓ ਜੀ, ਅਗਲਾ ਡਿਜ਼ਾਈਨ ਇੱਕ ਹੋਰ ਆ ਗਿਆ, ਖੂਬਸੂਰਤ ਡਿਜ਼ਾਈਨ। ਦੇਖੋ ਭਾਈ, ਕੀ ਬਾਤ ਹੈ ਜੀ। ਦੇਖੋ, ਲਾਜਵਾਬ ਡਿਜ਼ਾਈਨ ਹੈ, ਯੈਲੋ ਕਲਰ ਦੇ ਵਿੱਚ ਖੁੱਲਿਆ, ਸ਼ਾਨਦਾਰ, ਕੀ ਬਾਤਾਂ ਨੇ। ਦੇਖੋ ਡਿਜ਼ਾਈਨਿੰਗ। ਲਓ ਜੀ, ਇਹ ਸਲਵਾਰ ਤੇ ਕਢਾਈ, ਗਲਾ ਹੈ, ਗਲੇ ਤੇ ਬਹੁਤ ਹੀ ਸੋਹਣੇ ਸੋਹਣੇ ਫਲਾਵਰ ਬਣੇ ਆ। ਦੇਖੋ ਜੀ, ਕੰਟਰਾਸਟ ਪਿੰਕ ਕਲਰ ਦੇ ਨਾਲ ਯੈਲੋ ਦਾ ਬੜਾ ਹੀ ਸੋਹਣਾ ਡਿਜ਼ਾਈਨ ਤਿਆਰ ਹੋਇਆ। ਤੇ ਆ ਗਿਆ ਫੈਂਸੀ ਦੁਪੱਟਾ ਆ ਗਿਆ ਭਾਈ ਕਮਾਲ ਦਾ। ਦੇਖੋ, ਗੋਟਾ ਪੱਤੀ ਲੈਸ, ਜ਼ਿਆਦਾਤਰ ਗੋਟਾ ਪੱਤੀ ਲੈਸ ਵਾਲੇ ਸੂਟ ਹੀ ਹੈ ਇਹ। ਜਿੰਨੇ ਵੀ ਸੂਟ ਸਾਰੇ ਆਪਣੇ ਕੋਲੇ ਪਹੁੰਚ ਗਏ ਨੇ ਭਾਈ। HODLA KALAN Dasmesh cloth ਵਿਖੇ ਲੱਗ ਚੁੱਕਿਆ ਫੈਂਸੀ ਫੈਂਸੀ ਸੂਟਾਂ ਦਾ ਮੇਲਾ। ਡਿਜ਼ਾਈਨ ਚੈੱਕ ਕਰੀ ਚਲੋ, ਡਿਜ਼ਾਈਨ ਬਹੁਤ ਜ਼ਿਆਦਾ ਨੇ, ਕੁਆਂਟੀਟੀ 'ਚ ਮਾਲ ਹੈ। ਹਰੇਕ ਡਿਜ਼ਾਈਨ ਦੇ ਤੁਹਾਨੂੰ ਦੱਸਿਆ, ਜਿੰਨੇ ਵੀ ਡਿਜ਼ਾਈਨ ਆਪਣੇ ਕੋਲੇ ਖੋਲ ਕੇ ਪਹਿਲਾਂ ਦਿਖਾਇਆ ਜਾਂ ਜਿਹੜੇ ਹੁਣ ਮੁੰਡੇ ਦਿਖਾ ਰਹੇ ਆ। ਦੇਖੋ ਜੀ, ਚੈੱਕ ਕਰੀ ਚਲੋ, ਹਰੇਕ ਡਿਜ਼ਾਈਨ ਦੇ ਚਾਰ ਚਾਰ ਕਲਰ, ਪੰਜ ਪੰਜ ਕਲਰ ਪਹੁੰਚ ਚੁੱਕੇ ਆ ਭਾਈ ਆਪਣੇ ਕੋਲੇ। ਸੋ ਇਹ ਸਾਰਾ ਮਾਲ ਹੋ ਗਿਆ ਨਿਊ ਓਪਨ। ਪਹੁੰਚੋ ਜੀ। ਸੋ ਅੱਜ ਦੇ ਲਈ ਇੰਨਾ ਹੀ ਭਾਈ, ਸ਼ੁਕਰੀਆ ਜੀ, ਧੰਨਵਾਦ। ਨਵੇਂ ਵੀਡੀਓ ਨਾਲ ਫੇਰ ਮਿਲਾਂਗੇ।